ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਲਾਕੇ ਦੇ ਕੁਝ ਨੌਜਵਾਨ ਭਾਈ, ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਲੋਕਾ, ਜੋ ਕਾਫੀ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾਵਾਂ ਨਿਭਾ ਰਹੇ ਸਨ, ਸੰਤਾਲੀ ਸਾਲ ਤੋਂ ਲਗਾਤਾਰ ਇਹ ਉਹਨਾਂ 'ਚ ਜੋ ਵਿਚਰ ਰਹੇ ਸਨ, ਪਰ ਗੁਰੂ ਗ੍ਰੰਥ ਸਾਹਿਬ ਨੇ ਬੜੀ ਮਹਾਨ ਕਿਰਪਾ ਕੀਤੀ ਪਰਮੇਸ਼ਰ ਨੇ ਇਹਨਾਂ ਉੱਪਰ।
ਸੰਤਾਲੀ ਸਾਲ ਤੋਂ।
ਪਤਾ ਲੱਗਾ ਵੀ ਸਾਡੇ ਖਡੂਰ ਹਲਕੇ ਤੋਂ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਐਮਪੀ ਦੀ ਚੋਣ ਲੜ ਰਹੇ ਨੇ, ਇਹ ਇੱਕ ਪੰਥ ਦੀ ਗੱਲ ਹੈ, ਇੱਕ ਸਿੱਖੀ ਦੀ ਗੱਲ ਹੈ, ਨੌਜਵਾਨ ਨਸ਼ੇ ਬਚਾਉਣ ਦੀ ਗੱਲ। ਜਦੋਂ ਇਹਨਾਂ ਨੇ ਪਤਾ ਲੱਗਾ, ਇਹਨਾਂ ਨੂੰ ਗੁਰੂ ਨੇ ਕਿਰਪਾ ਕੀਤੀ, ਗੁਰੂ ਗੋਬਿੰਦ ਸਿੰਘ ਨੇ ਇਹਨਾਂ ਤੇ ਕਿਰਪਾ ਕੀਤੀ, ਇਹਨਾਂ ਦੀ ਜ਼ਮੀਰ ਜਾਗੀ, ਇਹਨਾਂ ਆਪਣੇ ਅੰਦਰੋਂ ਜ਼ਮੀਰ ਦੀ ਆਵਾਜ਼ ਸੁਣੀ, ਇਹਨਾਂ ਨੇ ਉਸ ਅਹੁਦੇ ਤੋਂ ਅਸਤੀਫਾ ਦੇ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਡਟ ਚੁੱਕੇ ਨੇ। ਔਰ ਕੱਲ੍ਹ ਨੂੰ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਮਾਤਾ ਤੇ ਪਿਤਾ ਤੇ ਬੀਬੀ ਖਾਲੜਾ ਵੱਲੋਂ ਸਨਮਾਨਿਤ ਕੀਤਾ ਜਾਣਾ ਮੱਲਾਂ ਵਾਲਾ ਵਿਖੇ। ਇਸ ਵਾਸਤੇ ਅਸੀਂ ਪੂਰੇ ਜਥੇ ਵੱਲੋਂ, ਇਲਾਕੇ ਵੱਲੋਂ, ਗੁਰਮਤਿ ਪ੍ਰਚਾਰ ਜਥੇ ਵੱਲੋਂ, ਪੂਰੇ ਇਲਾਕੇ ਦੀ ਸੰਗਤ ਸਿੰਘਾਂ ਵੱਲੋਂ, ਨੌਜਵਾਨਾਂ ਵੱਲੋਂ ਅਸੀਂ ਇਹਨਾਂ ਧੰਨਵਾਦ ਕਰਨ ਵਾਸਤੇ ਜਾਏ ਸੀ, ਧੰਨਵਾਦ ਕਰਦੇ ਹਾਂ। ਗੁਰੂ ਕਿਰਪਾ ਕਰੇ, ਹੋਰ ਵੀ ਜਿਹੜੇ ਸਾਡੇ ਹੈਗੇ ਆ ਉਹਨਾਂ ਦੀਆਂ ਜ਼ਮੀਰਾਂ ਜਾਗਣ, ਆਪਣੇ ਅੰਦਰ ਦੀ ਆਵਾਜ਼ ਸੁਣੇ, ਪੰਥ ਵਾਸਤੇ ਧਰਮ ਵਾਸਤੇ ਅਸੀਂ ਲੜੀਏ ਤੇ ਸਾਡਾ ਜਿਹੜਾ ਸਤਿਕਾਰ ਵੀ ਹੋਵੇ, ਅਸੀਂ ਆਪਣੇ ਫਰਜ਼ਾਂ ਨੂੰ ਪਛਾਣੀਏ। ਅਸੀਂ ਸਮੂਹ ਜਥੇ ਦਾ ਧੰਨਵਾਦ ਕਰਦੇ ਹਾਂ ਜੀ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।